ਸਾਬਕਾ ਨੌਜਵਾਨ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਜੀ ਦੀ ਸ਼ਹੀਦੀ ਦਿਵਸ ਦੇ ਉੱਤੇ ਅੱਜ ਯੂਥ ਕਾਂਗਰਸ ਨੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਬਲੱਡ ਡੋਨੇਸ਼ਨ ਕੈਂਪ ਲਗਾਇਆ। ਅਸੀਂ ਆਪਣੇ ਨੌਜਵਾਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜੋ ਪੋਲੀਟੀਸ਼ੀਅਨ, ਜੋ ਅਸੀਂ ਸਮਝਦੇ ਹਾਂ ਵੀ ਜੋ ਸਾਡੇ ਰਾਜੀਵ ਗਾਂਧੀ ਜੀ ਸੀਗੇ, ਉਹਨਾਂ ਨੇ ਨੌਜਵਾਨਾਂ ਦੇ ਲਈ ਇੱਕ ਆਧੁਨਿਕ ਕ੍ਰਾਂਤੀ, ਜੋ ਸਾਡਾ ਕੰਪਿਊਟਰ ਯੁੱਗ ਆਇਆ, 21 ਸਾਲ ਦੀ ਵੋਟ ਪੈਂਦੀ ਸੀ, ਉਹ 18 ਸਾਲ ਦੀ ਵੋਟ ਪੈਣ ਸਾਡੇ ਰਾਜੀਵ ਗਾਂਧੀ ਜੀ ਨੇ ਲਾਈ। ਪੰਚਾਇਤੀ ਰਾਜ ਰਾਜੀਵ ਗਾਂਧੀ ਜੀ ਲੈ ਕੇ ਆਏ। ਮਤਲਬ ਐਵੇਂ ਦੇ ਬਹੁਤ ਕੰਮ ਨੇ ਜੋ ਉਹਨਾਂ ਨੇ ਨੌਜਵਾਨਾਂ ਲਈ ਕੀਤੇ, ਸਾਡੇ ਪੰਚਾਇਤੀ ਰਾਜ ਲਈ ਕੀਤੇ। ਸੋ ਅਸੀਂ ਉਹਨਾਂ ਨੂੰ ਇਹ ਜੋ ਸ਼ਰਧਾਂਜਲੀ ਸਮਰਪਿਤ ਕਰ ਰਹੇ ਹਾਂ ਇੱਕ ਬਲੱਡ ਕੈਂਪ ਲਾ ਕੇ, ਤੇ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਉਹ ਨਸ਼ਿਆਂ ਤੋਂ ਦੂਰ ਰਹੇ। ਤੇ ਜੋ ਰੀਸੈਂਟਲੀ ਆਪਣੇ ਦੇਸ਼ ਦੇ ਮਾਹੌਲ ਸੀਗਾ, ਉਹਨੇ ਆਪਣੇ ਵਾਰ ਦਾ ਪੂਰਾ ਮਾਹੌਲ ਬਣ ਗਿਆ ਸੀ, ਉਦੋਂ ਵੀ ਸਾਡਾ ਪ੍ਰਧਾਨ ਅਮਰਜੀਤ ਸਿੰਘ, ਮਨਦੀਪ ਸਿੰਘ, ਇਹ ਸਾਰਿਆਂ ਨੇ ਬਣਾਇਆ ਸੀ ਵੀ ਸਾਨੂੰ ਉਦੋਂ ਹੁਕਮ ਲੱਗਿਆ ਸੀ ਵੀ ਅਸੀਂ ਪੀਜੀਆਈ ਜਾ ਕੇ ਜਿੰਨਾ ਵੀ O positive, O negative blood group ਆ, ਵੀ ਉਹ ਦਿੱਤਾ ਜਾਵੇ ਉੱਥੇ, ਕਿਉਂਕਿ O positive, O negative blood group ਹੀ ਐਵੇਂ ਦਾ ਵੀ ਜਿਹੜਾ ਹਰ ਇੱਕ ਨੂੰ ਚੜ੍ਹ ਜਾਂਦਾ। ਤੇ ਚਲੋ ਅੱਜ ਸਾਡਾ ਸਬੱਬ ਬਣਿਆ ਤੇ ਅਸੀਂ ਆਪਣੀ ਪੂਰੀ ਹਾਈ ਕਮਾਨ ਦਾ, ਸਾਡੇ ਰਣਦੀਪ ਸਿੰਘ ਨਾਭਾ ਜੀ, ਕੁਲਜੀਤ ਸਿੰਘ ਨਾਗਰਾ ਜੀ, ਸਾਡੇ ਡਾਕਟਰ ਸਿਕੰਦਰ ਸਿੰਘ, ਐਮਪੀ ਡਾਕਟਰ ਅਮਰ ਸਿੰਘ ਜੀ, ਸਾਡੇ ਯੂਥ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ, ਰਸ਼ਿੰਦਰ ਮਾਹਰ ਜੀ, ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਕੈਂਪ ਲਾਇਆ। ਤੇ ਮੈਂ ਵਧਾਈ ਦੇਣੀ ਚਾਹੁੰਦਾ ਸਾਡੇ ਮਨਦੀਪ ਸਿੰਘ ਜੀ, ਜੋ ਪ੍ਰਧਾਨ ਨੇ ਸਾਡਾ ਪੰਜਾਬ ਯੂਥ ਕਾਂਗਰਸ ਦਾ ਸੈਕਟਰੀ, ਜਿਨ੍ਹਾਂ ਨੇ ਇਸ ਕੈਂਪ ਨੂੰ ਸਕਸੈਸਫੁਲ ਬਣਾਇਆ।